ਇਹਦੇ ਵਿੱਚ ਇੱਕ ਚੁੰਡੀ ਪਾਣੀ ਹੈ ਜੀ ਸਿਰਫ।
ਜੀ।
ਇਹ ਆਹ ਦੇਖੋ ਜੀ, ਆਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ। ਇਹ ਤੁਹਾਡਾ ਡਾਈਜੈਸ਼ਨ ਪ੍ਰੋਸੈਸ ਜਿਹੜਾ ਏ, ਉਹਨੂੰ ਬਿਲਕੁਲ ਵਧੀਆ ਕਰ ਦੇਗਾ। ਤੁਹਾਡਾ ਖਾਣ ਪੀਣ ਵਾਲਾ ਸਿਸਟਮ ਬਹੁਤ ਵਧੀਆ ਹੋ ਜਾਏਗਾ। ਖਾਂਦੇ ਪੀਂਦੇ ਸਾਰ ਹੀ ਸਾਡੀ ਜਿਹੜੀ ਬਾਡੀ ਦੇ ਵਿੱਚ ਐਨਰਜੀ ਆਏਗੀ, ਤਾਕਤ ਆਏਗੀ ਸਰੀਰ ਦੇ ਵਿੱਚ। ਨਾ ਤੁਹਾਨੂੰ ਗੈਸ ਹੋਏਗੀ, ਨਾ ਤੁਹਾਨੂੰ ਬਲੋਟਿੰਗ ਹੋਏਗੀ, ਨਾ ਤੁਹਾਨੂੰ ਅਫਾਰਾ ਹੋਏਗਾ। ਤੁਹਾਡਾ ਪੇਟ ਵੀ ਇੰਸਟੈਂਟਲੀ ਸਾਫ਼ ਹੋਏਗਾ। ਸਭ ਤੋਂ ਵਧੀਆ ਇਹਦਾ ਟਾਈਮ ਜਿਹੜਾ ਇਸਤੇਮਾਲ ਕਰਨ ਦਾ, ਉਹ ਸਵੇਰੇ ਸੁੱਤੇ ਉੱਠਦਿਆਂ ਸਾਰ, ਜਦੋਂ ਤੁਸੀਂ ਹਜੇ ਟਾਇਲਟ ਨਹੀਂ ਜਾਂਦੇ, ਉਹਦੇ ਤੋਂ ਪਹਿਲਾਂ ਯੂਜ਼ ਕਰੋ। ਫਿਰ ਤੁਹਾਡਾ ਜਿਹੜਾ ਟਾਇਲਟ ਵਾਲਾ ਪ੍ਰੋਗਰਾਮ ਹੈ, ਬਿਲਕੁਲ ਠੀਕ ਹੋ ਜਾਏਗਾ ਜੀ। ਗੋਲੀ ਆਪ ਬਣਾਉਂਦੇ ਆ ਜੀ, ਇਹ ਕੁਦਰਤੀ ਗੋਲੀ ਹੈ ਜੀ, ਇਹਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਬਹੁਤ ਸ਼ਾਨਦਾਰ ਅਸਰ ਕਰਦੀ ਹੈ। ਇਹ ਥੋੜਾ ਬਹੁਤਾ weight loss ਦਾ ਵੀ ਕੰਮ ਕਰਦੀ ਹੈ। ਜਿਹੜੀ ਚਰਬੀ ਜਮ੍ਹਾਂ ਹੋ ਗਈ, ਉਹ ਵੀ ਘਟਾਣੀ ਹੈ, ਪਲੱਸ ਇਹਨਾਂ ਤੁਹਾਡਾ ਪੇਟ ਵੀ ਸਾਫ਼ ਹੋਏਗਾ, ਤੁਹਾਨੂੰ ਗੈਸ ਤੋਂ ਵੀ ਮਦਦ ਮਿਲੇਗੀ, ਐਸਿਡ ਤੋਂ ਵੀ ਮਦਦ ਮਿਲੇਗੀ, ਅਫਾਰੇ ਤੋਂ ਵੀ ਮਦਦ ਮਿਲੇਗੀ। ਜਿਹੜੇ ਵੀਰ ਭਰਾ ਸਾਡੇ ਕਹਿੰਦੇ ਵੀ ਸਾਨੂੰ ਗੋਲੀ ਖਾਣੀ ਔਖੀ ਲੱਗਦੀ ਹੈ, ਉਹ ਪਾਊਡਰ ਦਾ ਇਸਤੇਮਾਲ ਕਰਨ। ਪਾਊਡਰ ਦਾ ਇਸਤੇਮਾਲ ਕਰਨਾ ਕਿੱਦਾਂ? ਜਦੋਂ ਵੀ ਤੁਸੀਂ ਰੋਟੀ ਖਾਣੀ ਹੈ, ਰੋਟੀ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਇੱਕ ਚਮਚਾ ਲੈ ਲਓ। ਇਹਦੇ ਵਿੱਚ ਭਰਪੂਰ ਫਾਈਬਰ ਮਿਲੇਗਾ ਤੁਹਾਨੂੰ।